ਜ਼ੋਰਦਾਰ ਸਰਦੀਆਂ ਦੀ ਸ਼ੁਰੂਆਤ ਹੋ ਗਈ ਹੈ। ਦੇਖੋ ਰਸਤੇ 'ਚ ਕਿੰਨੀ ਧੁੰਦ ਹੈ, ਬਹੁਤ ਜ਼ਿਆਦਾ। ਇਹ ਹੁਣ ਇਹ ਵੀ ਥੋੜਾ ਆਈਫੋਨ ਦਾ ਫੀਚਰ ਹੈ ਕਿ ਇਹਨੇ ਬਹੁਤ ਕਲੀਅਰ ਕਰਕੇ ਦਿਖਾ ਰਿਹਾ ਹੈ, ਨਹੀਂ ਤਾਂ ਇੰਨਾ ਕਲੀਅਰ ਨਹੀਂ ਹੈ ਵਿਜ਼ਨ। ਇਸ 'ਚ ਬਹੁਤ ਕਲੀਅਰ ਹੋ ਰਿਹਾ ਵਿਜ਼ਨ, ਦੇਖੋ। ਇਹ ਤਾਂ ਆਪਾਂ ਆਈਫੋਨ 'ਚ ਦੇਖ ਕੇ ਗੱਡੀ ਚਲਾਈਏ। ਬਟ ਸਟਿਲ ਪਤਾ ਕਈ ਲੋਕੀ ਇਹੋ ਜਿਹੇ ਆ ਜਿਹੜੀ ਲਾਈਟਸ ਔਨ ਕਰਕੇ ਵੀ ਨਹੀਂ ਜਾ ਰਹੇ ਆ ਇਸ ਧੁੰਦ 'ਚੋਂ। ਸਾਨੂੰ ਕੀ ਪਤਾ ਲੱਗੂਗਾ ਕਿ ਕੋਈ ਆ ਰਿਹਾ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅੱਜ ਹੈ 15 ਦਸੰਬਰ ਤੇ ਆਪਣਾ ਡੇਲੀ ਵਲੌਗ
117।
ਤੁਹਾਡੇ ਸਾਰਿਆਂ ਦਾ ਸਵਾਗਤ ਹੈ ਸਾਡੇ ਚੈਨਲ ਤੇ। ਤੇ ਚਲੋ ਜੀ, ਅੱਜ ਮੈਨੂੰ ਸਕੂਲ ਛੱਡਣ ਚੱਲੋ ਸਾਰੇ ਜਣੇ। ਇਸ ਧੁੰਦ 'ਚ, ਇਹ ਧੁੰਦ ਭਰੀ ਵਾਦੀਆਂ ਨੂੰ ਦੇਖ ਕੇ ਮੈਨੂੰ ਬਿਲਕੁਲ ਹਿੱਲੀ ਏਰੀਆ ਦਾ ਅਹਿਸਾਸ ਹੋ ਰਿਹਾ, ਜਿਵੇਂ ਅਸੀਂ ਹਿੱਲੀ ਏਰੀਆ 'ਚ ਜਾ ਰਹੇ ਹਾਂ। ਮੈਨੂੰ ਦੋ ਬਿਹਤਰੀਨ, ਇੱਕ ਵੈਬ ਸੀਰੀਜ਼ ਵਿਚਰ ਤੇ ਇੱਕ ਫਿਲਮ ਜਿਹੜੀ ਉਹ ਨਹੀਂ ਸੀਗੀ, ਉਹ ਕਿਹੜੀ ਸੀ ਯਾਰ, ਉਹ ਭੂਤ ਵਾਲੀ, ਹੁਣ ਮੈਂ ਨਾਮ ਭੁੱਲ ਗਈ, ਉਹ 'ਚ ਪ੍ਰੋਫੈਸਰ ਇੱਕ ਵਿਲਨ ਹੁੰਦਾ, ਉਹ ਵਾਲੀ ਫਿਲਮ ਦਾ ਅਹਿਸਾਸ ਹੋਇਆ, ਭੂਤੀਆਂ ਭੂਤੀਆਂ। ਮੈਨੂੰ ਨਾ ਇਹ ਫੌਗ ਵਾਲਾ ਟਾਈਮ ਨਾ ਭੂਤੀਆ ਲੱਗਦਾ।
ਹੌਂਟਡ।
ਹਾਂ, ਪਤਾ ਨਹੀਂ ਕੀ ਸੀ ਯਾਰ। ਅਸੀਂ ਉਹ ਫਿਲਮ ਨੂੰ ਦੇਖ ਕੇ ਬਹੁਤ ਟਾਈਮ ਤੱਕ ਡਰਦੇ ਰਹੇ ਹਾਂ ਛੋਟੇ ਹੁੰਦੇ। ਤੁਹਾਨੂੰ ਵੀ ਡਰੇ ਹੋਵੋਗੇ, ਜਿਹੜਾ ਉਹ 'ਚ ਪ੍ਰੋਫੈਸਰ ਵਿਲਨ ਹੁੰਦਾ, ਮਿਊਜ਼ਿਕ ਟੀਚਰ ਹੁੰਦਾ ਉਹ।
ਪਿਛਲੇ ਜਨਮ 'ਚ ਜਾਂਦਾ ਹੁੰਦਾ।
ਹਾਂ, ਹੌਂਟਡ ਦਾ ਨਾਮ ਉਹ।
ਹਾਂ, ਹੌਂਟਡ ਯਾਰ।
ਔਰ ਅਸੀਂ ਬਹੁਤ ਡਰੇ, ਮਤਲਬ ਉਹ ਫਿਲਮ ਨਾ ਇਹੋ ਜਿਹੀ ਸੀ ਕਿ ਰਾਤ ਨੂੰ ਆ ਰਹੀ ਸੀ ਟੀਵੀ ਤੇ, ਮੈਂ, ਮੰਮੀ, ਪਾਪਾ ਸਾਰੇ ਜਣੇ ਬੈਠੇ।
ਤੇ ਅੱਜ ਨਾ ਅੱਜ 15 ਦਸੰਬਰ ਹੈ, 2 ਦਿਨ ਬਾਅਦ ਕੁਛ ਖਾਸ ਹੋਣ ਵਾਲਾ।
ਯੈਸ, ਪਤਾ ਕੀ ਹੈ, ਪਤਾ ਕੀ ਹੈ, ਤੁਹਾਨੂੰ 2 ਦਿਨ ਬਾਅਦ ਦੱਸਾਂਗੇ, ਸਸਪੈਂਸ। ਜਾਂ ਤੁਹਾਨੂੰ ਵਿਊ ਦਿਖਾਵਾਂ, ਦੇਖੋ ਧੁੰਦ ਹੀ ਧੁੰਦ ਹੈ, ਧੁੰਦ ਹੀ ਧੁੰਦ। ਇਸ ਪਾਸੇ ਵੀ ਧੁੰਦ ਹੀ ਧੁੰਦ, ਸਾਹਮਣੇ ਤਾਂ ਹੈਗੀ ਹੈ, ਉਸ ਪਾਸੇ ਵੀ ਧੁੰਦ। ਭਾਈ ਇਹ ਤਾਂ ਕਦੇ ਚੜ੍ਹਦੇ ਨਹੀਂ ਹੁੰਦੇ ਪੁਲ। ਨਵੇਂ ਰਸਤੇ ਤੋਂ ਜਾ ਰਹੇ ਹਾਂ ਅੱਜ ਆਪਾਂ। ਵੈਸੇ ਸਕਾਈ is very great. ਬਹੁਤ ਜ਼ਿਆਦਾ ਧੁੰਦ ਆ ਵੀਰੇ, ਦੇਖੋ।
ਇਹ ਸ਼ਹਿਰ 'ਚ ਨਹੀਂ ਪਤਾ ਲੱਗਦੀ, ਜਦੋਂ ਆਪਣੇ ਘਰੇ ਆ ਨਾ ਉਦੋਂ ਨਹੀਂ ਪਤਾ ਲੱਗ ਰਹੀ, ਇਹ ਉਰੇ ਆ ਕੇ ਰੋਡ ਦੇ ਉੱਤੇ ਲੱਗ ਰਹੀ ਆ ਪਤਾ।
ਐਕਚੁਅਲ ਚ ਪਤਾ ਦੋਨੋਂ ਸਾਈਡ ਤੇ ਥੋੜਾ ਖੁੱਲ੍ਹਾ ਹੈ। ਇੱਧਰਲੇ ਪਾਸੇ ਵੀ ਖੇਤ ਨੇ, ਫੈਕਟਰੀਜ਼ ਐਂਡ ਆਲ ਹੈ, ਇੱਧਰਲੇ ਪਾਸੇ ਵੀ, ਇੱਧਰ ਤਾਂ ਹੈ ਹੀ ਉਹ ਨਾਲਾ ਹੈ। ਬਹੁਤ ਘੱਟ। ਇਹ ਕੈਮਰੇ 'ਚ ਫਿਰ ਵੀ ਠੀਕ ਦਿਖ ਰਿਹਾ, ਮਤਲਬ ਜਿਵੇਂ ਇੱਥੋਂ ਦੀ ਆਪਾਂ ਨੂੰ 1 ਫੁੱਟ 1 ਫੁੱਟ ਦਿਖ ਰਿਹਾ ਮਸਾਂ, ਇਹ ਕੈਮਰੇ ਦੇ ਅੰਦਰ ਤਾਂ 2 ਫੁੱਟ ਜਿੰਨਾ ਸਾਫ਼ ਦਿਖ ਰਿਹਾ। ਉਹ ਦੇਖੋ, ਉਹ ਦੋ ਬੰਦੇ ਬਾਈਕ ਵਾਲੇ ਜਿਵੇਂ ਕੈਮਰੇ 'ਚ ਬਹੁਤ ਪਹਿਲਾਂ ਹੀ ਦਿਖਣੇ ਸਟਾਰਟ ਹੋ ਗਏ ਫੋਨ ਦੇ, ਉਵੇਂ ਨਾਰਮਲੀ ਨਹੀਂ ਦਿਖਣੇ ਸਟਾਰਟ ਹੋਏ ਜਲਦੀ।
ਆਪਣੇ ਕਿ ਨਹੀਂ ਕਰੇ ਨੂੰ।
ਕਿਤੇ ਆਪਣਾ ਫੋਨ ਤਾਜ਼ਾ ਖਬਰ ਵਾਲਾ ਤਾਂ ਨਹੀਂ ਪਹਿਲੇ ਦਿਖਾ ਦਿੰਦਾ?
ਹਾਏ ਹਾਂ, ਹੈ ਨਾ।
ਫਿਊਚਰ ਪਹਿਲੇ ਫਿਊਚਰ ਦਿਖਾ ਰਿਹਾ।
ਹਾਂ ਸੱਚੀ, ਆਈਫੋਨ ਦੇ ਵਿੱਚ ਇਹ ਬੜੀ ਅੱਛੀ ਚੀਜ਼ ਹੈ। ਮੈਨੂੰ ਤਾਂ ਅੱਜ ਪਤਾ ਲੱਗਾ ਕਿ ਇਹ ਫੌਗ ਦੇ ਵਿੱਚ ਵੀ ਹੈ ਨਾ ਬਹੁਤ ਦੂਰ ਤੱਕ ਵਿਜ਼ਨ ਦਿੰਦਾ ਐਸ ਕੰਪੇਅਰ ਟੂ ਨਾਰਮਲ, ਜਿਵੇਂ ਆਪਾਂ ਨੂੰ ਨਹੀਂ ਦਿਖ ਰਿਹਾ ਹੈਗਾ। ਬਹੁਤ ਜ਼ਿਆਦਾ ਫੌਗ ਹੈ ਬਾਹਰ ਇਸ ਟਾਈਮ ਤੇ ਨਾ, ਇਸ ਲਈ ਮੈਨੂੰ ਵਿੰਟਰਸ ਦੇ ਵਿੱਚ ਨਾ ਜ਼ਿਆਦਾ ਕਿਤੇ ਘੁੰਮਣਾ ਪਸੰਦ ਨਹੀਂ ਹੈ। ਜਿਵੇਂ ਮੋਸਟ ਆਫ ਲੋਕੀ ਵਿੰਟਰਸ ਦੇ ਵਿੱਚ ਪਲਾਨ ਬਣਾਉਂਦੇ ਆ ਘੁੰਮਣ ਜਾਣ ਦਾ, ਮੇਰਾ ਬਹੁਤ ਘੱਟ ਮਨ ਕਰਦਾ ਕਿਤੇ ਜਾਣ ਦਾ, ਕਿਉਂਕਿ ਮੈਨੂੰ ਸਭ ਤੋਂ ਜ਼ਿਆਦਾ ਡਰ ਤਾਂ ਫੌਗ ਤੋਂ ਹੀ ਲੱਗਦਾ। ਐ ਨਹੀਂ ਹੈ ਕਿ ਮੈਂ ਕਦੇ ਗਈ ਨਹੀਂ ਆ, ਆਪਾਂ ਗਏ ਆ, ਆਪਾਂ ਜੈਪੁਰ ਗਏ ਸੀਗੇ, ਬਟ ਐ ਕਿ ਉਸ ਹਾਂ, ਅਸੀਂ ਗਏ ਟ੍ਰੇਨ 'ਚ ਸੀਗੇ।
ਔਰ ਰੇਲ ਗੱਡੀ 'ਚ ਗਏ।
ਉਸ ਤੋਂ ਬਾਅਦ ਗੁੜਗਾਉਂ ਤੋਂ ਅੱਗੇ ਤਾਂ ਕੋਈ ਫੌਗ ਹੀ ਨਹੀਂ ਹੈ, ਜੈਪੁਰ ਦੇ ਵਿੱਚ ਤਾਂ ਬਿਲਕੁਲ ਗਰਮੀ ਹੀ ਹੈ। ਬਟ ਸਟਿਲ ਇਸ ਟਾਈਮ ਤੇ ਮੈਂ ਵੀ ਕਹੂੰਗੀ ਲੋਕਾਂ ਨੂੰ, ਆਪਣੇ ਘਰੇ ਬੈਠੋ, ਆਪਣੀ family ਨਾਲ ਟਾਈਮ ਸਪੈਂਡ ਕਰੋ, ਮੂੰਗਫਲੀਆਂ ਖਾਓ, ਕਿਤੇ ਘੁੰਮਣ ਨਾ ਜਾਓ, ਬਹੁਤ ਫੌਗ ਹੈ। ਬਟ ਮੋਸਟ ਆਫ ਟ੍ਰਿਪਸ ਨਹੀਂ ਜਾਣਗੇ।
ਅਬੇ ਯਾਰ,
ਦਿਖ ਹੀ ਨਹੀਂ ਰਿਹਾ ਕੁਛ।
ਇਹ ਲੋਕ ਉਹ ਦੇਖੋ ਬੱਸਾਂ ਵਾਲੇ ਓਵਰਟੇਕ ਕਰ ਰਹੇ ਨੇ।
ਹਾਂ, ਐਕਚੁਅਲ 'ਚ ਗਵਰਨਮੈਂਟ ਬੱਸਿਸ ਵਾਲੇ ਨੇ ਨਾ, PRTC ਵਾਲੇ, ਇਹਨਾਂ ਨੂੰ ਤਾਂ ਕੋਈ ਉਹ ਹੀ ਨਹੀਂ ਹੈਗਾ ਡਰ ਰੱਬ ਦਾ, ਇਹ ਤਾਂ ਕਰਦੇ ਨੇ ਓਵਰਟੇਕ। ਸੱਚੀ ਯਾਰ, ਕਿੰਨਾ ਡਰਾਵਨਾ ਵਿਊ ਲੱਗ ਰਿਹਾ ਬਿਨਾਂ ਲਾਈਟਸ ਦੇ, ਉਹਦੇ ਬਿਨਾਂ ਉਹਦੇ। ਬਹੁਤ ਭਿਆਨਕ ਮੰਜ਼ਰ ਹੈ। ਸੂਰਜ ਦੇਵਤਾ, ਫੋਗ ਆ ਗਈ।
ਸ਼ਹਿਰ 'ਚ ਆ ਕੇ ਸਾਰੀ ਧੁੰਦ ਹਟ ਗਈ। ਬਸ ਜਿਹੜੀ ਨਾ ਖੇਤਾਂ ਦੇ ਵਿਚਕਾਰ ਜਾਂਦੀ ਹੈ ਸੜਕ, ਉੱਥੇ ਬਹੁਤ ਜ਼ਿਆਦਾ ਧੁੰਦ ਹੈ, ਕਿਉਂਕਿ ਮੇਰੇ ਹਿਸਾਬ ਨਾਲ ਕਣਕਾਂ ਨੂੰ ਪਾਣੀ ਲੱਗਿਆ ਹੋਊਗਾ, ਤਾਂ ਕਰਕੇ ਬਹੁਤ ਜ਼ਿਆਦਾ ਹੋ ਗਈ। ਦੇਖੋ ਆਲੇ ਦੁਆਲੇ। ਬਟ ਸ਼ਹਿਰ ਜਿਵੇਂ ਜਿਵੇਂ ਨੇੜੇ ਆਈ ਜਾਂਦਾ, ਧੁੰਦ ਘਟੀ ਜਾਂਦੀ ਹੈ। ਤਾਂ ਸਾਰੇ ਵੀਰ ਜਿਹੜੇ ਵੀ ਟਰੈਵਲ ਕਰਦੇ ਹੋ, ਤਾਂ ਜੋ ਵੀ ਖੇਤਾਂ ਦੇ ਵਿੱਚੋਂ ਸੜਕਾਂ ਲੰਘ ਰਹੇ ਨੇ, ਚਾਹੇ ਹਾਈਵੇ ਲੰਘ ਰਿਹਾ, ਤਾਂ ਉਹਦਾ ਬਹੁਤ ਧਿਆਨ ਨਾਲ ਚੱਲਿਓ ਵੀਰੇ, ਠੀਕ ਆ? ਘਰੇ ਆਪਣਾ ਬਹੁਤ ਜਾਣੇ ਵੇਟ ਕਰਦੇ ਆ। ਤੇ ਚਲੋ ਮੈਂ ਵੀ ਜਾਂਦਾ ਵਾਂ, ਆਫਿਸ ਖੋਲ੍ਹਦੇ ਆ, then ਘਰੇ ਜਾਵਾਂਗੇ, ਫਿਰ ਤਿਆਰ ਹੋ ਕੇ ਆਵਾਂਗੇ ਆਫਿਸ। ਆਫਿਸ ਖੋਲ੍ਹ ਲਿਆ, ਬਟ ਨਾ ਇੱਕ ਪ੍ਰੋਬਲਮ ਹੈ ਯਾਰ ਆਫਿਸ ਕਰਨੀ। ਸਾਰੀ ਸਫਾਈ ਸਾਫ ਸਫਾਈ ਕਰਕੇ ਅਸੀਂ ਰੱਖ ਦਿੰਦੇ ਆ। ਦੇਖੋ ਸੱਪਲ ਬੇਕਰਸ ਵਾਲੇ ਵੀ ਵੀਰੇ ਹੁਣੀ, ਉਹਨਾਂ ਦੇ ਵੀ ਕੂੜਾ ਆ, ਆਪਣਾ ਵੀ ਕੂੜਾ। ਉਰੇ ਚੱਕਣ ਵਾਲਾ ਕੋਈ ਨਹੀਂ ਆਉਂਦਾ। ਕਿੰਨੇ ਟਾਈਮ ਦਾ ਉਰੇ ਕੂੜਾ ਪਿਆ, ਕੋਈ ਸਫਾਈ ਸੇਵਕ ਆਉਂਦਾ ਹੀ ਨਹੀਂ ਹੈਗਾ ਇੱਧਰ, ਜਿਹੜੇ ਵੀ ਸਰਕਾਰੀ ਰੱਖੇ ਹੋਏ ਨੇ ਹੈਗੇ ਗਵਰਨਮੈਂਟ ਨੇ, ਜੋ ਸੜਕਾਂ ਦੀ ਸਫਾਈ, ਆਲੇ ਦੁਆਲੇ ਸਫਾਈ ਕਰਦੇ ਨੇ। ਇਹ ਕੂੜਾ ਸਾਡਾ ਐਂ ਹੀ ਪਿਆ ਰਹਿੰਦਾ ਤੇ ਆਖਿਰਕਾਰ ਫਿਰ ਸਾਨੂੰ ਉਹੀ ਜੋ ਅਸੀਂ ਨਹੀਂ ਕਰਨਾ ਚਾਹੁੰਦੇ, ਅੱਗ ਲਾਉਣੀ ਪੈਂਦੀ ਹੈ ਕੂੜੇ ਨੂੰ, ਉਹ ਵੀ ਨਹੀਂ ਤਾਂ ਫਿਰ ਮੱਛੀਆਂ ਕੀ ਆ ਉਹ ਮੱਖੀਆਂ ਮੱਛਰ ਜ਼ਿਆਦਾ ਆ ਜਾਂਦੇ ਨੇ। ਮੱਛੀਆਂ ਹੀ ਆ ਗਈਆਂ ਸੀ। ਔਰ ਕੋ ਪਾਣੀ ਦੀ ਬਲੋਕੇਜ ਆਈ ਹੋਈ ਪਈ ਆ, ਪਤਾ ਨਹੀਂ ਕੀ ਸਿਸਟਮ ਆ ਭਾਈ। ਚਲੋ ਆਫਿਸ ਖੋਲਤਾ, ਮੈਂ ਵੀ ਜਾਣਾ ਵਾਂ ਘਰੇ ਰੈਡੀ ਹੋਣ ਲਈ। ਤੇ ਉਰੇ ਕੋਈ ਧੁੰਦ ਨਹੀਂ ਹੈਗੀ, ਉਰੇ ਸਾਰਾ ਸਾਫ ਸਾਫ ਹੈ, ਬਿਲਕੁਲ ਸਾਫ ਸਾਫ।
ਤੇ ਸਕੂਲ ਤੋਂ ਆ ਗਏ ਸੀ ਮੈਡਮ, ਤੇ ਅਸੀਂ ਪਹਿਲਾਂ ਤਾਂ ਜਾ ਰਹੇ ਸੀ ਘਰੇ, ਫਿਰ ਘਰੇ ਜਾ ਕੇ ਗੇਟਾਂ ਕੋਲੇ ਜਾ ਕੇ ਇਹਨਾਂ ਨੂੰ ਆਇਆ ਯਾਦ ਵੀ ਫੋਕਲ ਪੁਆਇੰਟ ਵੀ ਜਾ ਕੇ ਆਉਣਾ। ਤਾਂ ਫੋਕਲ ਪੁਆਇੰਟ ਨੂੰ ਲੰਘੇ ਤਾਂ ਪ੍ਰੀਤ ਦਾ ਫੋਨ ਆ ਗਿਆ। ਹੁਣ ਪ੍ਰੀਤ ਕੋਲੇ ਆਇਆ ਵਾਂ, ਉਹ ਵੀ ਫਿਰਦਾ ਕਿਲਾ ਮਾਰਕੀਟ, ਉਹਨੂੰ ਪੁੱਛਦਾ ਕਿੱਥੇ ਆ। ਫਿਰ ਬਸ ਉਹਨੂੰ ਕੋਈ ਕੰਮ ਕਾਜ ਆ ਜਾਂ ਕੀ ਨਹੀਂ।
ਉਹ ਚੱਦਰਾਂ ਨਾਲ ਅੱਛੀ ਯਾਰ।
ਤੇ ਆਏ ਦੇਖੋ ਅਸੀਂ ਉਰੇ ਕਿਤੇ ਹੋਰ ਕੰਮ ਆ, ਤੇ ਮੈਡਮ ਨੇ ਰਾਹ ਦੇ ਵਿੱਚ ਇੱਕ ਡਬਲ ਸੀ ਬੈੱਡ ਦੀਆਂ ਚਾਦਰਾਂ ਵਾਲਾ ਉਹਦੇ ਕੋਲ ਰੁਕ ਗਈ। ਉਹ ਵੀ ਦੂਜਾ ਸੀਗਾ, ਕਹਿੰਦਾ ਮੇਰੇ ਕੋਲ ਬਿੱਲ ਨਹੀਂ ਹੈਗਾ ਜੀ, ਐਂ ਲੈ ਲਓ ਜੀ, ਐਂ ਲੈ ਲਓ ਚਾਦਰ।
ਯਾਰ ਉਹ ਬੜਾ ਮੈਨੂੰ ਅੱਛੀ ਲੱਗੀ ਉਹਦੀ ਚਾਦਰ।
ਅਰੇ ਅਸੀਂ ਪਹਿਲਾਂ ਜੇ ਇਹ ਜਿਹੇ ਇਹਨਾਂ ਤੋਂ ਧੋਖੇ ਖਾਦੇ ਹੋਏ ਨੇ।
ਅੱਛਾ,
ਸਤਿ ਸ੍ਰੀ ਅਕਾਲ ਜੀ। ਆਹ ਕੋਈ ਸਾਡਾ ਮੁੰਡਾ ਜਾਂਦਾ ਖਾਧਾ ਹੋਇਆ ਇਹ ਜਿਹੀ, ਉਹ ਦੇ ਕੇ ਗਿਆ ਸੀਗਾ ਐਪਲ ਵਾਲੇ ਹੈੱਡਫੋਨ।
ਉਹ ਤਾਂ ਦੂਜੀ ਚੀਜ਼ ਆ, ਉਹ ਤਾਂ ਤੁਹਾਨੂੰ ਜ਼ਿਆਦਾ ਵੱਡਾ ਸਿਖਾਇਆ।
ਹਾਂ ਲੱਗਦਾ ਹੈ।
ਉਹ ਮੈਨੂੰ ਕਹਿ ਰਿਹਾ ਸੀਗਾ ਕਿ 800 ਚ ਮੈਂ ਤੁਹਾਨੂੰ ਇੱਕ ਚਾਦਰ ਦੂੰਗਾ। ਮੈਂ ਕਿਹਾ ਮੈਂ ਇਹੋ ਜਿਹੀਆਂ ਦੋ ਨਾ ਤਿੰਨ ਨਾ ਲੈ ਲਾ 800 ਚ। ਕਹਿੰਦਾ ਮੰਨ ਠੀਕ ਆ, ਕਰ ਲਓ।
ਉਹ ਦੇਖੋ ਕੋਈ ਖੜਾ ਉੱਥੇ ਬੰਦਾ, ਇਹ ਬੰਦੇ ਨੇ ਬੁਲਾਇਆ ਸਾਨੂੰ ਉਰੇ। ਤੇ ਜੀ ਮੰਮੀ ਨੇ ਲਿਆ ਵਾ ਨਿਊ ਫੋਨ S21 plus, ਸਾਡੇ ਗੱਭਰੂ ਨੇ ਮਦਰ ਡੇ ਗਿਫਟ ਦੇ ਰਿਹਾ।
ਬਸ ਉੱਪਰ ਆ ਕਿਲਾ ਮਾਰ ਕੇ। ਆਈਫੋਨ ਚਲਾਉਣਾ ਨਹੀਂ ਆਉਂਦਾ ਮੈਨੂੰ।
ਨਾ ਸੈਮਸੰਗ ਵਧੀਆ। ਤੇ ਵੀਰੇ ਹੁਣੀ ਨੇ ਕਿ ਮੋਬਾਈਲ ਐਕਸ ਤੋਂ ਵੈਸੇ ਦਿੱਤਾ ਵਾ, ਇੰਡੀਆ ਆਉਣ ਦੀ ਖੁਸ਼ੀ 'ਚ ਦਿੱਤਾ ਹੈ।
ਹੈਂ? ਨਹੀਂ, ਮੰਮੀ ਦਾ ਟੁੱਟ ਰਿਹਾ ਸੀ ਯਾਰ।
ਹਾਂ ਫਿਰ ਤਾਂ ਹੀ ਆ, ਮੰਮੀ ਨੂੰ ਇੰਡੀਆ ਆਇਆ ਤਾਂ ਇੰਡੀਆ ਆਉਣ ਦੀ ਖੁਸ਼ੀ 'ਚ ਮੰਮੀ ਨੂੰ ਆਈਫੋਨ ਉਹ ਲੈ ਕੇ ਦਿੱਤਾ ਫੋਨ।
ਹੂੰ
ਭਰਜਾਈ ਆ ਰਹੀ ਆ ਹੁਣ?
ਹੂੰ ਗੌਤਮ ਇੱਕ ਉਹ ਦੇਖੀ।
ਦਿਲ ਲੱਗਦਾ ਨਹੀਂ ਭਰਜਾਈ ਤੇਰੇ ਬਿਨਾਂ। ਚੰਡੀਗੜ੍ਹ ਵਾਲੀ ਫੀਲਿੰਗ ਦਿੰਦਾ ਕਿਲਾ ਮਾਰਕੀਟ ਤਾਂ, ਹਨਾ ਮੋਟੇ? ਚੰਡੀਗੜ੍ਹ ਤਾਂ ਅਸੀਂ ਐਂ ਇਕੱਲੇ ਘੁੰਮਦੇ ਹੁੰਦੇ ਸੀ, ਚਲ ਕਿਲਾ ਮਾਰਕੀਟ ਤਾਂ ਤੇਰੇ ਨਾਲ ਘੁੰਮ ਲਈਏ ਜਾਨੇ ਮਨ।
ਟੁੱਟ ਗਿਆ।
ਸੇਵਾ ਵਧੀਆ ਕਰੀ ਯਾਰ ਸਹੁਰਿਆਂ ਨੇ ਤੇਰੇ ਨੇ, ਬਹੁਤ ਵਧੀਆ ਸੇਵਾ ਕਰੀ, ਦਿਲ ਖੁਸ਼ ਹੋ ਗਿਆ ਸਾਡਾ।
ਵਧੀਆ ਲੱਗਿਆ ਜੀ ਮੀਟ।
ਮੀਟ ਤਾਂ ਬਹੁਤ ਸਵਾਦ ਸੀ। ਘਰ ਵਾਲੀ ਕਹਾਂ ਗਈ ਤੁਹਾਰੀ?
ਅੰਦਰ।
ਇਸ ਮੈਡਮ ਨੂੰ ਆਪਣੇ ਲਾਲਚ ਦੇ ਜਾਲ ਚ ਫਸਾਉਣ ਵਾਲਾ ਉਹ ਖੜਾ ਸਾਹਮਣੇ ਦੇਖੋ, ਆਹ ਚਾਦਰ ਵਾਲਾ ਵਾ ਇਹ।
ਡਬਲ ਬੈੱਡ ਸ਼ੀਟ।
ਇਹ ਪਹਿਲਾਂ ਇਹਨਾਂ ਨੂੰ ਕਹਿੰਦਾ 800 ਦੀ ਇੱਕ ਚਾਦਰ ਦਊਂਗਾ ਜੀ, ਨਾਲ ਦੀ ਨਾਲ 800 ਚ ਦੋ ਚ ਵੀ ਮੰਨ ਗਿਆ। ਇਹ ਬਾਈ 500 ਦੀਆਂ ਦੋ ਚ ਵੀ ਮੰਨੂਗਾ। ਬੰਦਾ ਮਨਾਉਣ ਵਾਲਾ ਚਾਹੀਦਾ ਹੈ।
ਸੱਚੀ ਮੰਨ ਜਾਂਦਾ ਇਹ, ਕਿਉਂਕਿ ਉਹਦੇ ਕੋਲ ਕਿਹੜਾ ਕੋਈ ਬਿੱਲ ਆ, ਤੇ ਵਿਦਆਊਟ ਬਿੱਲ ਦੇ ਰਿਹਾ।
800 ਚ 3 ਚੀਜ਼ਾਂ,
ਮੈਂ ਨਹੀਂ ਤਾਂ ਨਹੀਂ ਕਿਤੋਂ ਗਾਇਬ ਹੀ ਕਰੀਆਂ ਹੋਈਆਂ ਨੇ।
800 ਚ ਤਿੰਨ।
ਇਹੋ ਜਿਹੇ ਬੰਦੇ ਤੋਂ ਸਾਨੂੰ ਲੱਗਿਆ ਸੀ ਝਟਕਾ। ਸਾਡੇ ਆਫਿਸ ਆ ਕੇ ਮੈਨੂੰ ਤੇ ਉਹਨੂੰ ਮਨਦੀਪ ਵੀਰੇ ਨੂੰ ਆਫਿਸ ਆ ਕੇ ਆਈਫੋਨ ਵਾਲਾ ਉਹ ਦੂਜਾ ਕੀ ਹੁੰਦੇ ਨੇ, ਆਈ ਕੀ ਹੁੰਦੇ ਨੇ ਉਹ ਨਾ,
ਹਾਂ, ਆਈਪੋਡ।
ਏਅਰਪੋਰਟ।
ਏਅਰਪੋਰਟਸ ਦੇਖ ਗਿਆ, ਕਹਿੰਦਾ ਇਹ ਬਿਨਾਂ ਬਿੱਲ ਤੋਂ ਹੁੰਦੇ ਨੇਗੇ, ਅਸੀਂ ਲੋਡ ਕਰਦੇ ਹੁੰਦੇ, ਅਸੀਂ ਗੈਪ ਕਰ ਲੈਂਦੇ ਆ, ਐਂ ਕਰ ਫਸ ਗਏ।
ਫਸ ਗਏ, ਮੰਨ ਗਏ ਉਹਦੀ ਗੱਲਾਂ। 5000 ਦਿੱਤੇ।
25,000 ਦੇ ਕਹਿ ਰਿਹਾ ਸੀ, ਕਹਿੰਦਾ 25,000 ਦੇ ਨੇ। ਮੈਂ ਕਿਹਾ ਹੈਂ, 5000 ਚ ਠੱਗ ਕੇ ਵਗ ਗਿਆ ਉਹ। ਬਾਅਦ ਚ ਪਤਾ ਕਿੰਨੇ ਦੇ ਸੀ? 700 800 ਦੇ ਸੀ।
ਇੰਨੇ ਦੇ ਇੰਨੇ ਦੇ ਵੀ ਨਹੀਂ ਹੁੰਦੇ।
ਮੈਂ ਉਸ ਤੋਂ ਬਾਅਦ ਮੈਂ ਗੋਲੀ ਮਰਾਵੇ, ਆਪਾਂ ਨਹੀਂ ਲੈਣਾ ਕਦੇ ਕੁਛ। ਉਹ ਹੋਰ ਦੀ ਗੱਲ ਤਾਂ ਗੱਲ, ਉਹ ਆਨਲਾਈਨ ਵੀ ਸ਼ੋਅ ਹੁੰਦੇ ਨੇ ਉਹ।
ਦਿੱਲੀ ਤੋਂ ਮੰਗਾ।
ਮੈਂ ਇਹਨਾਂ ਕੋਲ ਗਿਆ, ਕੀ ਆ, ਐਪਲ ਸਟੋਰ, ਐਪਲ ਸਟੋਰ ਵਾਲੇ ਕਹਿੰਦੇ ਹਾਂਜੀ ਸਰ ਓਰੀਜਨਲ ਹੈ। ਇਹਦਾ YouTube ਤੇ ਦੇਖਿਆ ਕਰਿਆ, ਉਹ 'ਚ ਫਿਰ ਬਰੀਕ ਜਿਹੀ ਇੱਕ ਚੀਜ਼ ਪਤਾ ਲੱਗੀ ਕਿ ਆਹ ਚੀਜ਼ ਹੈ ਜਿਹੜੀ ਅਸਲੀ 'ਚ ਨਹੀਂ ਹੁੰਦੀ, ਨਕਲੀ 'ਚ ਹੁੰਦੀ ਹੈ। ਬਸ ਉਹਦੇ ਕਰਕੇ ਹੋਇਆ, ਨਹੀਂ ਨਹੀਂ ਹੁੰਦਾ ਨਹੀਂ। ਹੁਣ ਵਧੀਆ ਚੱਲਦੇ ਨੇ ਉਹ ਤਾਂ।
ਮੈਂ ਚੱਲਦੇ ਯਾਰ, ਕੋਈ ਕਹਿ ਨਹੀਂ ਸਕਦਾ ਆਈਫੋਨ ਵਾਲੇ ਨਹੀਂ।
5000 ਦਾ ਮੁੱਲ ਤਾਂ ਮੋੜਦੇ ਨੇ ਉਹ। ਪਰ ਦੁੱਖ ਬਹੁਤਾ ਸੀ।
ਠੀਕ ਹੈ।
ਫਿਰ ਭੱਜੇ ਭੱਜੇ ਆਪਣੀ ਸਕੂਟੀ ਤੇ ਭੱਜੇ ਬਈ ਉਹ ਲੱਭਣ ਲਈ, ਉਹਦਾ ਗਾਇਬ ਹੋ ਗਿਆ।
ਬੰਦੇ ਲੱਭਣ ਨੂੰ
ਨਹੀਂ ਨੱਚਦਾ ਕਿ
ਉਹ ਵੀ ਜਦੋਂ ਆਪਣੇ ਆਫਿਸ 'ਚ ਜਾ ਰਿਹਾ ਸੀ ਨਾ, ਉਹ ਵੀ ਪਿੱਛੇ ਮੁੜ ਮੁੜ ਕੇ ਦੇਖੇ ਵਾਰ ਵਾਰ ਕਿ ਪਿੱਛੇ ਤਾਂ ਨਹੀਂ ਆ ਰਹੇ।
ਗਾਹਕ ਤਾਂ ਨਹੀਂ ਆਉਂਦੀ।
ਸਾਨੂੰ ਇੱਕ ਵਾਰ ਤਾਂ ਸ਼ੱਕ ਜਿਹਾ ਹੋਇਆ, ਪਰ ਅਬ ਪਛਤਾਇਤ ਕਿਆ ਹੋ ਜਬ ਚੁੜੀਆ ਚੁੱਗੀ ਖੇਤ।
ਕਿੱਥੇ ਜਾਣਾ?
ਭਰਜਾਈ ਕਿੱਧਰ ਫਿਰਦੀ ਐ? ਭਰਜਾਈ ਕਿੱਧਰ ਫਿਰਦੀ ਐ?
ਉਹ ਰੁੱਸ ਰਹੀ ਆ ਬਸ, ਰੁੱਸ ਰਹੀ ਆ।
ਹੈ ਭਰਜਾਈ, ਭਰਜਾਈ ਕਿੱਧਰ ਫਿਰਦੀ ਐ?
ਕਹਿੰਦੀ ਫੋਨ ਨਹੀਂ ਪੁੱਛਿਆ, ਫੋਨ ਨਹੀਂ ਦਿਖਾਇਆ ਕਹਿੰਦੀ ਉਹਨੇ।
ਮੁੰਡੇ ਨਾਲ ਰੁੱਸ ਗਈ? ਦਿਖਾ ਦਿੱਤਾ ਭਰਜਾਈ।
ਯਾਰ, ਮੰਮੀ ਨੇ ਦਵਾਈ ਲੈਣੀ ਆ, ਘਰੇ ਮਾਲੀ ਆਇਆ, ਉਹਨੂੰ ਵੀ ਪੈਸੇ ਦੇਣੇ ਨੇ। ਬਸ ਕਰ ਦਿੱਗੀ, ਮੈਂ ਜਾਣਾ ਹੁਣ।
ਕਾਲ ਰਿਕਾਰਡ ਕਰੀ ਜਾਂਦੇ ਹੋ?
ਚੱਲਦੇ ਆ ਫਿਰ।
ਉਹ ਖੜਾ ਆ, ਮੰਮੀ ਕਹਿੰਦੀ ਮੈਂ
ਮੈਨੂੰ ਲੈ ਕੇ ਜਾਣਾ।
ਇਹ ਵਿਆਹ ਤੋਂ ਬਾਅਦ ਕਦੇ ਕਦੇ ਦੇਖਣ ਨੂੰ ਮਿਲਦੀਆਂ ਨੇ ਇਹ ਚੀਜ਼ਾਂ,
ਜੇ ਆਉਣਾ ਹੋਇਆ, ਜੇ ਨਹੀਂ ਆਉਣਾ ਫਿਰ ਬਾਅਦ ਚ ਆ
ਚੱਲ ਬਸ ਕਰੋ, ਕਿਉਂ
ਇਹ ਲੁਪਤ ਹੋ
ਜੀ।
ਰਿਕਾਰਡ ਕਰੀ ਜਾਂਦੇ?
ਜਾਂਦੀਆਂ ਨੇ ਇਹ ਚੀਜ਼ਾਂ ਵਿਆਹ ਤੋਂ ਬਾਅਦ।
ਵਿੱਚ ਰੱਖ।
ਤੂੰ ਸਾਡੇ ਨਾਲ ਜਾਏਂਗਾ ਤੂੰ? ਹੈ ਜਾਂ ਤੂੰ ਭਾਬੀ ਨਾਲ ਜਾ ਰਿਹਾ? ਉਹ ਕਿਹਦੇ ਨਾਲ ਜਾ ਰਿਹਾ ਤੂੰ
ਹਾਂ ਵੀਰ, ਹੁਣ ਤਾਂ ਇਹਦੇ ਨਾਲ ਹੀ ਜਾਣਾ ਪਊ।
ਫਿਰ? ਮੈਨੂੰ ਕੋ ਬੁਲਾ ਸਾਰੇ।
ਫੋਨ ਫੋਨ ਫੋਨ
ਇਹ ਆ ਧੋਖੇਬਾਜ਼, ਮੈਨੂੰ ਫੋਨ ਮਾਰ ਕੇ ਉੱਥੋਂ ਬੁਲਾਇਆ ਇਹਨੇ, ਹੁਣ ਧੋਖੇਬਾਜ਼ ਭੱਜ ਲਿਆ।
ਘਰੇ ਜਾਣਾ ਮੈਂ। ਉਹ ਠੀਕ ਰਿਹਾ, ਘਰੇ ਪੈਸੇ ਨਹੀਂ ਹੈਗੇ।
ਕੌਣ ਆ ਵੀਰ?
ਮੁੰਡਾ ਮਰਸੀਡੀਜ਼ ਉਂਗਲਾਂ 'ਚ ਪਾਈ ਫਿਰਦਾ ਮਰਸੀਡੀਜ਼।
ਅੱਛਾ, ਉਹ
ਓਏ ਘੜੀ ਸੋਨੇ ਦੀ ਆ ਓਏ?
ਨਹੀਂ।
ਹੈ
ਨਹੀਂ, ਮਾਈਕਲ ਕੋਰਸ, ਮਾਈਕਲ ਕੋਰਸ ਦੀ ਹੈ।
ਸ਼ਾਮ ਤਾਂ ਸੋਨੇ ਦੀ ਆ, ਸ਼ਾਮ ਤਾਂ ਸੋਨੇ ਦੀ ਆ।
ਨਹੀਂ,
ਇਹ ਵੀ ਸੋਨੇ ਦੀ, ਸੋਨੇ ਦੀ ਨਹੀਂ ਹੈਗੀ ਇਹ? ਦੇਖ ਲੈ ਭਰਜਾਈ ਕੋਲੇ ਖੜੀ ਆ।
ਉਹ ਪਿੱਤਲ ਦੀ ਆ,
ਪਾਲਿਸ਼ ਵਾਲੀ ਹੈ।
ਸੋਨੇ ਦੀ ਆ।
ਪਾਲਿਸ਼ ਥੋੜਾ ਵਾ ਸੋਨੇ ਦੀ ਆ।
ਫਿਰ ਐਸੀ ਕਿਉਂ ਰੱਖੀ ਹੈ?
ਹੈਂ?
ਐਸੀ ਕਿਉਂ ਹੋ ਗਈ?
ਉਹ ਵੱਡੀ ਕਰਵਾਈ ਸੀ ਹੁਣ ਕੁੱਟ ਕੁੱਟ ਕੇ।
ਅੱਛਾ,
ਪਹਿਲਾਂ ਆ ਨਹੀਂ ਰਹੀ ਸੀ।
ਟਾਈਟ ਸੀਗੀ ਥੋੜੀ ਜਿਹੀ।
ਚਾਦਰਾਂ ਇਹਨਾਂ ਨੇ ਵੀ ਲਿੱਤੀਆਂ, ਪਾਪੜ ਲੈ ਕੇ ਪਾਰ ਹੋ ਗਏ।
ਲੈ ਲਈ।
ਜਾਂ ਮਨਾਲਾ ਜ਼ਾਲਮਾ, ਜਾਂ ਮਨਾਲਾ, ਇੰਨੀ ਦੂਰ ਭੇਜਤੀ ਤੂੰ ਹੋ ਜਾਂਦੀ ਹੈ। ਜਾਂ ਮਨਾਲਾ ਜ਼ਾਲਮਾ ਮਨਾਲਾ।
ਠੀਕ ਹੈ ਫਿਰ।
ਹੱਸਣਾ ਬਲੌਗ ਪੈਣਾ ਮੇਰਾ ਤੇਰੇ।
ਹਾਂ, ਭਜਾਈ ਵੀ ਤੂੰ ਹੀ ਹੈ।
ਮੈਂ ਕੋ ਭਜਾਈ ਆ, ਤੇਰੇ ਨਾਲ ਵਿਆਹੀ ਹੋਈ ਆ, ਤੇਰੇ ਨਾਲ ਵਿਆਹੀ ਹੋਈ ਆ ਵੀਰੇ।
ਆਹੋ ਆਹੋ, ਬੋਲ ਬੋਲ ਕੇ। ਤੂੰ ਵੀਰੇ ਚੁੱਪ ਨਹੀਂ ਰਹਿ ਸਕਦਾ ਬੰਦਾ।
ਓ ਨਹੀਂ,
ਆਹ ਤੁਸੀਂ ਚੁੱਪ, ਮੈਂ ਤੁਹਾਨੂੰ ਕਹਿ ਰਹੀ ਸੀ ਚੁੱਪ ਹੋ ਜਾਓ।
ਮੈਂ ਕੁਝ ਗਲਤ ਕਿਹਾ?
ਕਿਉਂ ਬੋਲੇ?
ਗਲਤੀ ਹੈ।
ਟਾਈਮਿੰਗ ਗਲਤ ਨਹੀਂ ਦੱਸ ਦਿੰਦੇ ਯਾਰ, ਮੈਨੂੰ ਦੱਸ ਅਗਲਾ ਹੁਣ ਯਾਰ
ਮੈਂ ਤੁਹਾਨੂੰ ਨਾਲ ਕਿਆ ਕਰਾਂ? ਹਾਂ, ਆਪਾਂ ਬਲੌਗ ਦੇ ਵਿੱਚ ਹੁਣ ਗੱਲ ਕਰ ਰਹੇ ਹਾਂ ਨਾ ਪ੍ਰੀਤ, ਨਾ ਨਾ,
ਜਦੋਂ ਪੈਸੇ ਮੇਰੇ ਹੋਣ ਘੁੰਮਣੇ ਮੇਰੇ ਕੋਲ ਬਈ ਤੂੰ ਜਾਏਗਾ ਕਿੱਥੇ ਇਨਸਾਨਾ?
ਐ ਨਹੀਂ ਵੀਰੇ, ਐ ਕੋਈ ਗੱਲ ਨਹੀਂ, ਨਹੀਂ ਦੱਸਣਾ। ਆ ਗੱਲ ਹੋ ਗਈ, ਇਹ ਗੱਲ ਹੋ ਗਈ।
ਇਹ ਗੱਲ ਤਾਂ ਮੇਰੇ ਕਨੀ ਹੈ, ਮੈਂ ਨਹੀਂ ਦੱਸਣਾ,
ਉਹ ਕੋਈ ਨਹੀਂ ਦੱਸਣਾ, ਉਹਦੀ ਗੱਲ ਮੈਂ ਥੋੜਾ ਕਹਿ ਰਿਹਾ।
ਮੈਂ ਨਹੀਂ ਦੱਸਣਾ।
ਆ ਪ੍ਰੀਤ ਤੂੰ ਵਿੱਚ ਹੋਇਆ, ਇਹ ਗਵਾਹ ਵਾ ਸਾਡਾ, ਅਸੀਂ ਦੋਨੇ। ਮੈਂ ਕੋਈ ਮੈਂ
ਉਹਦਾ ਵੀ ਪਤਾ, ਮੈਨੂੰ ਵੀ ਨਹੀਂ ਪਤਾ।
ਚੱਲ ਆ ਚੱਲੀਏ ਪਿੱਛੇ।
ਕੋਈ ਕਿੱਥੇ ਸਰ ਚੱਲ ਵੀ ਤੁਰ ਤੁਰ ਕੇ ਦੇਖਾ ਕਰੋ।
ਸਾਨੂੰ ਫੀਲਿੰਗ ਆ ਰਹੀ ਹੈ ਜਿਵੇਂ ਅਸੀਂ ਚੰਡੀਗੜ੍ਹ ਘੁੰਮਦੇ ਫਿਰਦੇ ਹਾਂ। ਇਹ ਸਾਡਾ ਸੰਗਰੂਰ ਹੀ ਹੈ। ਜਾਂ ਕਿੱਥੇ ਜਾਣਾ ਸੀ, ਸਕੂਲੋਂ ਲਿਆ ਕੇ ਘਰੇ ਛੱਡਣਾ ਸੀ, ਘਰੋਂ ਫਿਰ ਕੁਝ ਖਾਣਾ ਪੀਣਾ ਸੀ ਨਾ ਜੀ, ਘਰੇ ਗਏ, ਘਰੋਂ ਮੈਡਮ ਦੀ ਫਰਿਆਦ ਹੋਈ, ਫਰਮਾਇਸ਼ ਸੌਰੀ, ਮੇਰੇ ਤੋਂ ਕਈ ਵਾਰ ਸ਼ਬਦ ਗਲਤ ਹੋ ਜਾਂਦੇ ਨੇ।
ਨਹੀਂ, ਮੈਂ ਫਰਿਆਦ ਹੀ ਕੀਤੀ ਸੀ, ਫਰਮਾਇਸ਼ ਕਾਹਨੂੰ ਕੀਤੀ ਸੀ, ਫਰਿਆਦ ਹੀ ਸੀ ਉਹ। ਸਹੀ ਕਿਹਾ ਤੁਸੀਂ, ਫਰਿਆਦੀ ਆ ਮੈਂ, ਫਰਿਆਦ ਕੀਤੀ ਸੀ ਵੀ ਫੋਕਲ, ਫਰਿਆਦ ਹੀ ਕੀਤੀ ਸੀ ਮੈਂ, ਫਰਿਆਦ, ਮੈਂ ਫਰਮਾਇਸ਼ ਨਹੀਂ, ਫਰਮਾਇਸ਼ ਕਿੱਥੇ ਭਗਵਾਨਾ ਛੇਤੀ, ਫਰਿਆਦ ਕੀਤੀ ਸੀ। ਮੈਂ ਕਿਹਾ ਫਰਿਆਦੀ ਬਣ ਕੇ ਵੀ ਆਏ ਜ਼ਾਲਮਾ, ਫੋਕਲ ਪੁਆਇੰਟ ਲੈ ਜਾ, ਮੈਨੇ ਬਿਸਕਿਟ ਕੁਕੀਜ਼ ਰਸ ਵਗੈਰਾ ਲੈਣੇ ਨਹੀਂ, ਲੈ ਜਾ ਮੈਨੂੰ। ਮਸਾਂ ਤਾਂ ਯਾਰ ਇਨਸਾਨ ਮੰਨਿਆ ਸੀ। ਇੱਥੇ ਆ ਭਾਬੀ ਰਸਾਤੀ ਭਾਬੀ ਨੇ ਕਿੱਥੇ ਸਾਡੇ ਬਿਸਕਿਟ ਰਹਿ ਗਏ?
ਓਏ ਉਹ ਗਲਤ ਹੋ ਜਾਂਦਾ ਕਈ ਵਾਰ ਸ਼ਬਦ ਕੁਛ।
ਨਹੀਂ, ਸਹੀ ਬੋਲਿਓ, ਸਹੀ ਬੋਲਿਓ, ਫਰਿਆਦੀ ਆ ਮੈਂ।
ਨਹੀਂ, ਫਰਮਾਇਸ਼ ਹੋਈ ਸੀ ਤਾਂ ਜਾਣਾ ਫੋਕਲ ਪੁਆਇੰਟ ਸੀ। ਆ ਗਿਆ ਪ੍ਰੀਤੇ ਦਾ ਫੋਨ ਤੇ ਉਹਨੇ ਵੀ ਮਾੜੀ ਕਿਸਮਤ ਨੂੰ ਮੈਨੂੰ ਬੁਲਾ ਲਿਆ।
ਹੋਰ ਸੱਚੀ ਮਾੜੀ ਕਿਸਮਤ ਨਾਲ ਬੁਲਾ ਲਿਆ, ਇਹਨਾਂ ਨੇ ਬੋਲ ਵੀ ਦਿੱਤਾ ਜੋ ਨਹੀਂ ਬੋਲਣਾ ਸੀ।
ਚਲ ਮਾਫੀ ਯਾਰ ਪ੍ਰੀਤੇ, ਮਾਫੀ ਯਾਰ।
ਗੋਲਗੱਪੇ ਖਾ ਲਈਏ।
ਨਾ ਰਾਜੂ ਦੇ ਖਾਵਾਂਗੇ। ਮਾਫੀ ਬ్రో, ਮਾਫੀ।
हाँ जी, तो इस सर्द ठंड की शाम को हम निकले हैं मार्केट के लिए। ਗੇੜਾ ਕੱਢ ਕੇ ਮੈਂ ਕਿਹਾ ਚਲੋ ਥੋੜਾ ਮੋਟਾ ਕੁਝ ਸਾਮਾਨ ਲੈਣਾ ਸੀਗਾ, ਉਹ ਲੈ ਆਈਏ। ਫੋਕਲ ਪੁਆਇੰਟ ਜਾਣਾ ਸੀ, ਉਹ ਵਾਲਾ ਪਲਾਨ ਤਾਂ ਬਹੁਤ ਹੀ ਬਿਗ ਫਲॉप ਹੋ ਗਿਆ, ਨਹੀਂ ਜਾ ਪਾਏ ਹਾਂ। ਬਟ ਮੈਨੂੰ ਛੋਟਾ ਮੋਟਾ ਕੰਮ ਸੀ ਮਾਰਕੀਟ 'ਚ, ਮੈਂ ਕਿਹਾ ਚਲੋ ਪਹਿਲਾਂ ਉਹ ਨਿਬੇੜ ਲਈਏ, ਫਿਰ ਜਾਵਾਂਗੇ ਘਰੇ। ਮਿਸਟਰ ਸੋਮਲ ਤੇ ਇੱਕ ਮਿਸਟਰ ਸੋਮਲ ਆ ਵੀ ਸੀ, ਉਹ ਦਿਖੀ ਨਹੀਂ ਨਾ ਹਨੇਰੇ 'ਚ, ਰੁੱਸਿਆ ਹੋਇਆ ਉਹ। ਐਕਚੁਅਲ ਚ ਕੈਂਡੀ ਮੰਗ ਰਿਹਾ ਸੀ ਮੇਰੇ ਤੋਂ, ਟੌਫੀ ਦੇ ਦਿਓ। ਮੈंने ਦੇਤੀ ਉਹਨਾਂ ਦੀ ਟੌਫੀ, ਹੋਰ ਮੰਗ ਰਿਹਾ ਕਿ ਹੋਰ ਟੌਫੀ ਦੇ ਜੋ ਨਹੀਂ ਮਿਲੂਗੀ। ਚਲੋ ਚਲਿਏ।
ਹੁਣੀ ਸਾਨੂੰ ਇੱਕ ਐਂਬੂਲੈਂਸ ਕ੍ਰਾਸ ਕਰਕੇ ਗਈ ਹੈ ਤੇ ਸਾਡਾ ਕਾਕਾ ਇੰਨਾ ਐਕਸਾਈਟਡ ਹੋ ਗਿਆ ਨਾ। ਹਾਂਜੀ ਹਾਂ ਹਾਂਜੀ, ਕਹਿੰਦਾ ਮੈਂ ਵੀ ਦੇਖਣਾ। ਉਹ ਤਾਂ ਰੌਲਾ ਪਾਤਾ ਸੀ ਸਕੂਟੀ ਤੇ ਕਿ ਮੈਂ ਦੇਖਣਾ। ਅਸੀਂ ਫਿਰ ਰੁਕ ਕੇ ਦਿਖਾਈ ਔਰ ਮੈਂਨੇ ਇਹਦੀ ਜਗ੍ਹਾ ਚੇਂਜ ਕਰ ਦੀ, ਮੈਂ ਕਿਹਾ ਪਿੱਛੇ ਆ ਜਾ। ਟੌਫੀ ਟੌਫੀ ਲੱਗਿਆ ਪਿਆ, ਟੌਫੀ ਟੌਫੀ, ਨੋ ਟੌਫੀ।
ਅਸੀਂ ਆਏ ਸੀਗੇ ਰਾਮ ਕੋਲ ਤੇ ਮੈਂ ਲੈ ਕੇ ਦਿੱਤਾ ਗਿਫਟ ਘੁੱਗੜ ਦੇ ਆਪਦੇ ਰੁਪਿਆਂ ਦਾ। ਹਾਂ ਬਾਈ, ਜਦੋਂ ਵਿਆਹੇ ਗਏ ਉਦੋਂ ਕੀ ਤੇਰਾ ਕੀ ਮੇਰਾ ਇੱਧਰ ਤੋਂ ਯਾਰ। ਇਹ ਦੇਖੋ ਬੁੜਿਆਂ ਵਾਲੇ ਕੰਮ ਕਰਦੀ, ਹੱਥ ਵੀ ਮੰਗ ਕੇ ਲੈਣਾ ਪੈਂਦਾ। ਮੰਗ ਲਿਆ ਬਾਈ ਮੈਂ ਤੇਰੇ ਪਿਓ ਤੋਂ ਹੱਥ ਤੇਰਾ। ਤੇ ਆਹ ਰਿੰਗ ਲੈ ਕੇ ਦਿੱਤੀ ਹੈ ਜੀ, ਆਹ ਮੇਰੇ ਯਾਰ ਨੇ ਬਣਾਇਆ ਇਹ। ਤੁਸੀਂ ਵੀ ਕੋਈ ਵੀ ਸੋਨੇ ਚਾਂਦੀ ਦਾ ਕੰਮ ਕਰਵਾਉਣਾ ਨਾ ਕਿਸੇ ਵੀ ਤਰੀਕੇ ਦਾ, ਬੈਸਟ ਹੈ, ਬੈਸਟ।
ਜ਼ਰੂਰ ਆਇਓ।
ਜਿਹੜੇ ਮੈਨੂੰ ਪਿਆਰ ਕਰਦੇ ਨੇ ਮੇਰੇ ਨਾਮ ਤੇ ਆ, ਬੈਸਟ ਹੈ ਬਸ। ਤੁਹਾਨੂੰ ਕਹਿ ਤਾ ਸੰਗਰੂਰ 'ਚ ਕੋਈ ਇਹਦੇ ਮੁਕਾਬਲੇ 'ਚ ਹੈਗਾ ਹੀ ਨਹੀਂ।
ਜੈਸਾ ਮਰਜ਼ੀ ਡਿਜ਼ਾਈਨ ਜੈਸਾ ਮਰਜ਼ੀ ਡਿਜ਼ਾਈਨ ਬਣਵਾ ਲਓ, ਔਖੇ ਤੋਂ ਔਖਾ, ਸੌਖੇ ਤੋਂ ਸੌਖਾ, ਸਾਰਾ ਬਣਾ ਦੋ।
ਹਾਂ, ਇਹ ਆ ਬਸ ਬੈਸਟ ਹੀ ਆ, ਤੁਹਾਨੂੰ ਕੀ ਕਹਾਂ ਮੈਂ
ਧੰਨਵਾਦ ਜੀ, thank you.
ਨਾ, ਮਜ਼ਾਕ ਦੀ ਗੱਲ ਨਹੀਂ। ਦੇਖੋ ਮੈਂ ਨਾ ਆਪਾਂ ਉਹੀ ਬੰਦੇ ਨੂੰ ਰੈਕਮੈਂਡ ਕਰਦੇ ਹਾਂ ਜਿੱਥੇ ਆਪਾਂ ਨੇ ਵਰਤਿਆ ਹੋਵੇ, ਕਰਿਆ ਹੋਵੇ। ਤਾਂ ਮੇਰਾ ਦੋਸਤ ਆ, ਮੇਰਾ ਭਰਾ ਵਾ, ਤੇ ਅਸੀਂ ਬਣਵਾਉਣਾ। ਮੇਰਾ ਜਿੰਨਾ ਵੀ ਗੋਲਡ ਦਾ ਕੋਈ ਸਿਲਵਰ ਦਾ ਕੰਮ ਹੁੰਦਾ ਤਾਂ ਰਾਮ ਹੀ ਕਰਕੇ ਦਿੰਦਾ। ਤਾਂ ਤੁਸੀਂ ਰਾਮ ਨੂੰ ਕੰਟੈਕਟ ਕਰ ਸਕਦੇ ਹੋ। ਰਾਮ ਦਾ ਇੰਸਟਾਗ੍ਰਾਮ ਦੇ ਉੱਪਰ ਪੇਜ ਆ RK jewellers ਕਰਕੇ। ਬਾਕੀ ਨੰਬਰ ਮੈਂ ਰਾਮ ਦਾ ਨੀਚੇ ਡਿਸਕ੍ਰਿਪਸ਼ਨ 'ਚ ਵੀ ਮੈਂਸ਼ਨ ਕਰ ਦੂੰਗਾ, ਬਾਕੀ ਸਕਰੀਨ 'ਤੇ ਵੀ ਮੈਂਸ਼ਨ ਕਰ ਦੂੰਗਾ, ਤੁਸੀਂ ਇਹਨੂੰ ਕਾਲ ਕਰ ਸਕਦੇ ਹੋ। ਵਾਹ, ਮੇਰੇ ਲਈ ਲਾਈਟ ਲੈ ਕੇ ਆਇਆ ਇਹ ਸੋਲਰ।
ਮੇਰੇ ਪਾਪਾ ਕੋਲ ਵੀ ਹੈਗੀ ਨੇ ਲਾਈਟਸ।
ਹੋ ਗਿਆ, ਦੇਖੋ ਮੈਂ ਪੀਲਾ ਪੀਲਾ
ਕੁਆਲਿਟੀ ਦਾ ਫਰਕ ਤਾਂ ਪੈਂਦਾ ਹੈ।
ਪੈਂਦਾ।
ਲਾਈਟਸ ਹਾਂ, ਬਹੁਤ ਪੈਂਦਾ।
ਵੀਰੇ ਤੂੰ ਗਲਤ ਬੰਦੇ ਨੂੰ ਦਿਖਾਤੀ ਲਾਈਟ।
ਜੁਐਲਰੀ ਵਾਸਤੇ
ਆ ਦੇਖ, ਤੂੰ ਕੀ ਕਰਨੀ ਹੈ ਲਾਈਟ?
ਕੀ ਕਹਿੰਦਾ ਪਤਾ ਨਹੀਂ।
ਮੈਂ ਲੈਣੀ ਕਹਿੰਦਾ ਲਾਈਟ।
ਇਹਨਾਂ ਦੋ ਬੈਟਰੀਆਂ ਆਈਆਂ ਨੇ,
ਤੂੰ ਕੀ ਕਰਨੀ ਹੈ ਲਾਈਟ? ਐਡੇ ਵੱਡੇ ਲਾਈਟ ਕੀ ਕਰੇਗਾ ਤੂੰ? ਤੂੰ ਗਲਤ ਬੰਦੇ ਦੇ ਮੂਹਰੇ ਚੀਜ਼ਾਂ ਨਾ ਲਿਆਇਆ ਕਰ ਭਰਾਵਾ।
ਦੋ ਬੈਟਰੀਆਂ
ਇਹ ਤਾਂ ਕੱਲ ਵਿਆਹ 'ਚ ਗਿਆ, ਮੇਰੇ ਪਿੱਛੇ ਪੈ ਗਿਆ ਦੁਬਾਰੇ ਡਰੋਨ ਦੇ ਪਿੱਛੇ, ਕਹਿੰਦਾ ਪਲੇਨ ਕਾਕਾ, ਪਲੇਨ ਕਾਕਾ ਪਲੇਨ
ਡਰੋਨ।
ਪਲੇਨ ਨਿਕਲਣੇ ਵੀਰੇ।
ਲਊਗਾ ਕਹਿੰਦਾ। ਮੈਂ ਕਿਹਾ ਵੀਰੇ
ਇਹ ਤਾਂ ਉਹਦੇ ਕੋਲ ਵੀ ਚਲਾ ਗਿਆ ਸੀ ਜਿਹੜਾ ਉਹਦੇ ਨਾਲ ਹੁੰਦਾ ਨਾ ਪ੍ਰੋਜੈਕਟਰ, ਬੰਦਾ ਖੁਦ ਚਲਾਉਂਦਾ ਹੈ, ਉਹਦੇ ਕੋਲ ਚਲਾ ਗਿਆ। ਉਹਦੇ ਪੈਸੇ ਮੈਂ ਕਰਕੇ ਕਹੀ ਦੇ ਦੋ, ਉਹਦੀ ਕਿਤੇ ਦੇਖ ਕੇ ਇਗਨੋਰ ਕਰੇ।
ਇਹਦਾ ਮੈਂ ਨਾ ਕਿਤੇ ਵੀ ਵਿਆਹ 'ਚ ਜਾਂਦਾ, ਮੈਂ ਤਾਂ ਪਹਿਲਾਂ ਉਹਦੇ ਵਾਲੇ ਕੋਲ ਜਾ ਕੇ, ਸਟੂਡੀਓ ਵਾਲੇ ਕੋਲ ਕਹਿਣਾ ਪਿਆ ਕਰੂ, ਵੀਰੇ ਡਰੋਨ ਨਾ ਉਡਾਈ ਮੇਰਾ ਭਰਾ ਹੁਣੇ, ਜੇ ਉਡਾਏਗਾ ਤਾਂ ਮੈਨੂੰ ਦੱਸ ਦੇ।
ਫਰਕ ਬਹੁਤ ਹੈ।
ਤੁਸੀਂ ਪਲੇਨ ਲੈਣਾ?
ਇਹਦੀ ਲਾਈਟਿੰਗ ਵੀ ਆਪਾਂ ਵਧੀਆ ਕਰ ਲੈਂਦੇ ਹਾਂ ਜਿਵੇਂ ਨਾ
ਪਲੇਨ ਲੈਣਾ ਤੁਸੀਂ? ਹੈਂ? ਵਾਹ, ਲਾਈਟ
ਇਹ ਤੋਂ ਬਾਅਦ ਇੱਧਰੋਂ ਘੁੰਮੇ
ਵਾਈਟ ਲਾਈਟ ਹੋ ਗਈ, ਯੈਲੋ ਬੰਦ ਹੋ ਗਈ।
ਵਾਈਟ ਹੋ ਗਈ,
ਕੀ ਹੋ ਗਿਆ?
ਤੇ ਇਹ ਤੋਂ ਕੱਲੀ ਯੈਲੋ ਵਧਾ ਵੀ ਸਕਦੇ ਆ,
ਹਾਂ, ਯੈਲੋ।
ਇਹ ਸਾਡੇ ਵਾਲਾ ਲੈ ਕੇ ਆਇਆ ਵਾ ਨਵੀਂ ਲਾਈਟ, ਇਹ ਸਟੂਡੀਓ ਵੀ ਤਿਆਰ ਕਰ
ਉਹ ਕੱਲੀ ਯੈਲੋ ਵੀ ਹੋ ਗਈ। ਸਟੂਡੀਓ ਤਿਆਰ ਕਰ ਰਹੇ ਹਾਂ ਆਪਾਂ ਜੁਐਲਰੀ ਵਾਸਤੇ।
ਸਟੂਡੀਓ ਚ ਵਾਸਤੇ।
ਰਿਹਾ ਵਾ ਨਾਲ। ਤੁਸੀਂ ਉਰੀ ਸੋਨਾ ਚਾਂਦੀ ਬਣਵਾਉਣਾ ਤੇ ਉਰੀ ਆ ਕੇ ਸਟੂਡੀਓ ਤੇ ਫੋਟੋ ਖਿਚਵਾਓ। ਹਾਂ ਹਾਂ, ਪੈਸਾ ਬਹੁਤ ਹੈ, ਬਹੁਤ ਪੈਸਾ, ਪਰਵਾਹ ਹੀ ਨਹੀਂ ਕਰੀਦੀ, ਇੰਨਾ ਪੈਸਾ।
ਬਹੁਤ ਹੈ ਪੈਸੇ ਦਾ ਨਾ।
ਪੈਸਾ ਹੀ ਇੰਨਾ ਹੋਇਆ ਪਿਆ ਵਾ, ਤਾਂ ਹੀ ਕਰਕੇ ਉਹਨੂੰ ਸਾਡਾ ਘਰ ਦਾ ਹੈ ਓਏ ਹੈ ਨਾਮ।
ਮੇਰੇ ਆਹ ਛੋਟੀ ਛੋਟੀ ਇਹ ਬਾਹਰ
ਮੈਂ ਕਿਹਾ ਪੈਸਾ ਹੀ ਇੰਨਾ ਹੋਇਆ ਪਿਆ ਵਾ, ਇਸ ਕਰਕੇ ਪੈਸੇ ਨੂੰ ਸਾਡੇ ਘਰ ਦਾ ਰਾਹ ਲੱਭ ਨਹੀਂ ਰਿਹਾ, ਉਹ ਗਲੀਆਂ 'ਚ ਹੀ ਭਟਕਦਾ ਫਿਰਦਾ ਪੈਸਾ।
ਹਾਂ ਵੀਰੇ, ਬਹੁਤ ਆ। ਹੋਰ ਪੈਸੇ ਹੀ ਬਹੁਤ ਆ।
ਓ ਸਟਰੋਂਗ ਬॉय, ਕੱਸ ਕੇ ਫੜ ਕੇ ਰੱਖੋ, ਛੱਡਣਾ ਨਹੀਂ ਹੈ, ਫੜ ਕੇ ਰੱਖੋ। ਅਰੇ ਇਹਦੇ ਹੱਥ, ਹਾਂ ਤੁਸੀਂ ਫੜ ਕੇ ਰੱਖੋ ਉੱਪਰੋਂ ਦੀ। ਬਹੁਤ ਵਧੀਆ ਜ਼ਰੂਰੀ ਮੀਟਿੰਗ ਹੋ ਰਹੀ ਹੈ ਕਿਉਂਕਿ ਇਹਨਾਂ ਨੇ ਫੈਸਲਾ ਲਿਆ ਹੈ ਕੱਲ ਤੋਂ ਜਿਮ ਆਇਆ ਕਰਨਗੇ।
ਦੱਸੋ ਕੀ ਕਰਨਾ? ਰਨਿੰਗ ਸਾਰੇ ਇੰਨੇ ਵਜੇ ਜਾਂਦੇ ਨੇ, ਰਨਿੰਗ ਕਰਨੀ ਹੈ। ਕੋਈ ਨਹੀਂ ਆਉਂਦਾ ਭਾਈ, ਮੈਂ ਰਨਿੰਗ ਕਰਕੇ
ਦੇਖੀ ਮੈਨੂੰ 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 ਇਹਦੇ ਕੋਲ ਛੋੜ ਕੇ ਚਲੇ ਗਈ। ਹਾਈ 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 ਕਿਰਚੂਗਾ, ਜਾ ਜਾ ਆਪਣੇ ਪਿਓ ਜਾ, ਵੱਡਾ ਚੌਧਰੀ। ਬਹੁਤ ਖਰਾਬ ਜਵਾਕ ਹੈ ਯਾਰ, ਇਹ ਤਾਂ ਦਿਨ ਪ੍ਰਤੀ ਦਿਨ ਹੋਰ ਵੀ ਖਰਾਬ ਹੋਈ ਜਾਂਦਾ। ਮੈਨੂੰ ਭੁੱਖ ਲੱਗੀ ਹੈ। ਕੀ ਸ਼ਰਾਰਤਾਂ ਕਰਦਾ ਹੋਊਗਾ ਅੰਦਰ, ਉਹਦੇ ਬਾਹਰ ਨਹੀਂ ਆ ਰਿਹਾ। ਲੈ ਦੱਸ, ਮਿੱਟੀ ਗੇਰੂਗਾ ਉਹ ਮੁੱਠੀ ਭਰ ਭਰ ਕੇ ਥੱਲੇ।
ਚਿਪਸ ਲੈ ਲਾ।
ਆ ਚਿਪਸ ਲਈਏ ਕਾਕਾ, ਚਿਪਸ। ਆ ਦੇ, ਇਹ ਦੇ, ਐ ਐ ਐ ਪਤਾ ਹੈ ਇਹਨੂੰ। ਪਾਪਾ ਹੀ ਦਵਾਨਗੇ ਭਾਈ, ਪਾਪਾ ਹੀ ਲੈ ਕੇ ਗਏ ਨੇ ਤੈਨੂੰ। ਚਲੋ ਵੀ ਰਾਤ ਨੂੰ ਦੇਖੀਏ ਹੋਰ ਕੋਈ ਨਵੀਂ ਚੀਜ਼ ਲੈ ਲਵੇ, ਕਿਤੇ ਕੇਕ ਲੈ ਲਵੇ।
ਉਹ ਚੱਲੇ ਰਾਤ ਦੀ ਗੇੜੀ ਤੇ, ਅੱਜ ਯਾਰਾਂ ਵਾਲੀ ਗੇੜੀ ਐ। ਬਹੁਤ ਕੱਲਿਆਂ ਨੇ ਮਾਰ ਲਈਆਂ ਗੇੜੀਆਂ। ਉਹ ਜਾਂਦੇ ਨੇ ਸਾਲੇ ਮਲੰਗ, ਉਹ ਵੀ ਨਾ ਵੱਜਣ ਇੱਕ ਦੂਜੇ 'ਚ। ਬਲੌਗ ਬਣ ਰਿਹਾ ਆ, ਦੇਖੋ ਜੀ। ਆ ਸੈੱਟ ਹੋਇਆ, ਆ ਸੈੱਟ ਹੋਇਆ, ਲੋਕਾਂ ਦੇ ਕੰਧਾਂ 'ਚ ਹੀ ਵਾੜੀ ਜਾਂਦਾ ਇਹ ਮੋਟਰਸਾਈਕਲ ਹੈ ਓਏ।
ਅੰਨੇ ਹੋ ਜਾਂਦੇ ਆ ਵੀਰੇ।
ਨਹੀਂ, ਉਹ ਸੈੱਟ ਨਾ ਨਾ, ਉਹ ਸੈੱਟ ਹੋਇਆ, ਲੋਕਾਂ ਦੇ ਕੰਧਾਂ 'ਚ ਹੀ ਵਾੜੀ ਜਾਂਦਾ ਮੋਟਰਸਾਈਕਲ।
ਓਏ ਗੇਟਾਂ 'ਚੋਂ ਅੰਦਰ ਜਾਈਦਾ ਹੁੰਦਾ ਸਾਲਾ। ਤੇਰਾ ਬਾਪੂ ਤਾਂ ਦੇਖੂਗਾ ਦੇਖੂਗਾ ਤੇਰੇ ਬਾਪੂ ਨੂੰ ਤਾਂ, ਇਹਦੇ ਬਾਪੂ ਨੂੰ ਤਾਂ ਸਪੈਸ਼ਲ ਭੇਜੂ ਮੈਂ ਦੇਖਿਆ ਬਲੌਗ ਦਾ ਲਿੰਕ।
ਕਹਿੰਦੇ ਕਮਲਕਾਂਤ ਜੋਸ਼ੀ।
ਅੱਜ ਕੱਲ੍ਹ ਨਸ਼ੇੜੀ ਬਹੁਤ ਵੱਧ ਗਈ ਆ, ਦੇਖੋ ਕੰਧਾਂ
ਓਏ ਅਮਿਤ ਜੋਸ਼ੀ, ਸਨ ਆਫ ਕਮਲਕਾਂਤ ਜੋਸ਼ੀ ਉਫ ਮਾਸਟਰ ਜੀ ਐਕਸਪੋਜ਼ਡ।
ਇਹਦਾ ਟੈਗ ਕਰਕੇ।
ਆਹ ਦੇਖੀ, ਅੱਜ ਐਕਸਪੋਜ਼ਡ ਹੋਊਗਾ ਮਾਸਟਰ ਜੀ ਐਕਸਪੋਜ਼ਡ। ਠੀਕ ਹੈ, ਮਣ ਮਣ ਪੱਕੀ ਲਾਣ, ਬਾਅਦ ਚੋਂ ਲਾਈਵ ਹੋਣ ਜਾਂਦੇ ਨੇ।
ਨੰਬਰ 4 82 84 83 BB 13 64 45 64 45।
ਮਣ ਮਣ ਪੱਕੀ ਪੀ ਕੇ ਲਾਣ, ਬਾਅਦ ਚੋਂ ਜਿਹੜੇ ਲਾਈਵ ਹੁੰਦੇ ਹੋ ਨਾ ਤੁਸੀਂ YouTube ਤੇ ਪੜਾਉਣ ਲਈ ਜਵਾਕਾਂ ਨੂੰ, ਕੀ ਕੀ ਸਿਹਤ ਕੀ ਦੇਣਾ ਚਾਹੁੰਦੇ ਤੁਸੀਂ? ਹਾਂ ਹਾਂ ਵੀ ਬੰਟੀ, ਆਪਦਾ ਵਿਚਾਰ ਦੇ।
ਇਹਦਾ ਕੰਮ ਹੀ ਨਾ ਕਰੋ ਵੀ ਮੂੰਹ ਲੁਕਾਉਣਾ ਪਵੇ।
ਐ ਮੂੰਹ ਲੁਕਾ ਕੇ ਤਾਂ ਨਹੀਂ ਕੁਝ ਬਣਨਾ ਮਾਸਟਰਾ। ਅਮਿਤ ਸੰਗਰੂਰ ਬ੍ਰਾਂਡ ਗਾਣੇ ਵਾਲਾ।
ਚੱਲ ਕੋਈ ਨਹੀਂ, ਬੰਦ ਕਰਤਾ। ਕਰਤਾ ਬੰਦ।
ਆ ਜਿਹੜੀਆਂ ਟੇਡੀਆਂ ਨਿਗਾਹ ਨਾਲ ਦੇਖਦਾ ਨਾ। ਕੋਈ ਨਾ, ਓਏ ਨਾ, ਓਏ ਕੋਈ ਨਾ, ਕੋਈ ਨਾ, ਤੇਰੇ ਘਰੇ ਤੱਕ ਹੀ ਜਾਵਾਂਗੇ, ਤੈਨੂੰ ਛੱਡ ਕੇ ਆਵਾਂਗੇ।
ਘਰੇ ਛੱਡ ਕੇ।
ਇਹ ਮੇਰਾ ਯਾਰ ਹੈ, ਭਰਾ ਮੇਰਾ।
ਜਿੰਮ ਹੈ ਨਾ?
ਇਹ ਯਾਰੀਆਂ ਨੇ ਸਾਡੀਆਂ ਬਚਪਨ ਦੀਆਂ।
ਉਰੇ ਕੀ ਹੋਇਆ ਕਾਲਾ ਕਾਲਾ?
ਮੇਰੀ ਮਾਂ ਦੀ ਗੋਦੀ 'ਚ ਪਿਆ।
ਰੇਖਾ ਹੁਣ ਜਾਊਗੀ, ਹੁਣ ਤਾਂ ਜਾਊਗੀ ਹੈ ਨਾ।
ਮੈਨੂੰ ਨਹੀਂ ਪਤਾ, ਇੰਚੇ ਜਿਹੇ ਹੋ ਗਏ ਨਾ।
ਵਲੌਗ ਦੇਖ ਰਹੇ ਨੇ ਮਾਂ ਪੁੱਤ।
ਨਹੀਂ, ਜਾ ਕੇ ਬਹੁਤ ਪਤਲਾ ਹੋ ਗਿਆ ਸੀ ਇਹ।
ਤੂੰ ਵੀ ਪਤਲੀ ਸੋਹਣੀ ਲੱਗਦੀ ਸੀ।
ਨਹੀਂ, ਉਹ ਵੀ ਕਹਿ ਰਹੀ ਆਪਾਂ ਨੂੰ ਟਾਈਮ ਕੱਢਣਾ ਪੈਣਾ ਨਾ, ਮੈਂ ਤਾਂ ਇਹਨੂੰ ਪਤਾ ਮੈਂ
ਤੂੰ ਵੀ ਪਤਲੀ ਸੋਹਣੀ ਲੱਗਦੀ।
ਤਾਂ ਹੀ ਤਾਂ ਕਹਿੰਦੀ ਵੀ ਆਪਾਂ ਵਰਕ ਕਰਦੇ ਆ ਵੀ ਤਾਂ ਹੀ ਮੋਟੇ ਹੋ ਗਏ।
ਸੋਹਣੀ ਲੱਗਦਾ, ਮੋਟੇ ਜਿਹੇ ਤਾਂ ਬਾਹਲੀ ਉਮਰ ਦੀ ਲੱਗਣ ਲੱਗ ਜਾਂਦੀ।
ਮੇਰਾ ਤਾਂ ਵਿਆਹ ਹੋ ਗਿਆ, ਤੇਰਾ ਰਹਿੰਦਾ।
ਅਪਰੀਤ, ਮੈਂ ਬਿੰਨੀ ਦੇ ਤੇ ਆਈ ਹੁਣ, ਦੋ ਵਿਆਹ ਤਾਂ ਤੂੰ ਆਇਆ ਨਹੀਂ।
ਆਪਣੇ ਵਾਲੀ ਚਰਬੀ ਇੱਧਰ ਦੇਣੀ ਪੈਣੀ ਆ। ਆ ਦੇ, ਇਹ ਨਾੜਾ ਦਿਖੀ ਜਾਂਦੀ।
ਤੇ ਮੈਂ ਜਾ ਰਿਹਾ ਜੀ ਘੁੱਗੜ ਨੂੰ ਛੱਡਣ ਸਕੂਲ, ਤੇ ਇਹਦੇ ਨਾਲ ਹੀ ਕਰਦੇ ਆ ਵਲੌਗ the and. ਤਾਂ ਮਿਲਦੇ ਆ ਅਗਲੇ ਵਲੌਗ 'ਚ, ਅੱਜ ਦੇ ਲਈ ਬਾਏ। ਜਾਂਦੇ ਜਾਂਦੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਜੀ, ਲਾਈਕ ਕਰਿਓ ਵੀਡੀਓ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਆਪਦੇ ਫਰੈਂਡਸ ਨਾਲ, ਆਪਣੀ family ਨਾਲ।